ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਅਤੇ ਸ਼ੇਅਰ ਜਰੂਰ ਕਰੋ। ਸ਼ੁਰੂ ਕਰਦੇ ਹਾਂ ਅੱਜ ਦੀ ਵੱਡੀ ਖਬਰ। ਪਾਕਿਸਤਾਨ ਦੀ ਪੇਸ਼ਕਸ਼। ਉੱਨੀ ਸੌ ਸੰਤਾਲੀ ਵਿੱਚ ਦੇਸ਼ ਦੀ ਵੰਡ ਮਗਰੋਂ ਭਾਰਤ ਪਾਕਿਸਤਾਨ ਵਿਚਾਲੇ ਕੁਝ ਅਜਿਹੇ ਮੁੱਦੇ ਹਨ ਜੋ ਪਿਛਲੇ ਸੱਤਰ ਪਝੱਤਰ ਸਾਲਾਂ ਤੋਂ ਲਗਾਤਾਰ ਸੁਲਝ ਰਹੇ ਹਨ। ਇਹਨਾਂ ਵਿੱਚੋਂ ਅੱਤਵਾਦ ਸਭ ਤੋਂ ਅਹਿਮ ਹੈ। ਗੁਆਂਢੀ ਮੁਲਕ ਦੀ ਛਤਰ ਛਾਇਆ ਹੇਠ ਪਨਾਹ ਪਨਪ ਰਹੇ ਅੱਤਵਾਦੀ ਇਸ ਦੀ ਦਹਿਸ਼ਤ ਨੇ ਭਾਰਤ ਨੂੰ ਕਈ ਦਹਾਕਿਆਂ ਤੋਂ ਨਾ ਭਰਨ ਵਾਲੇ ਜ਼ਖਮ ਦਿੱਤੇ ਹਨ। ਬਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਪਹਿਲਗਾਮ 'ਚ ਅੱਤਵਾਦੀ ਹਮਲੇ ਦੀ ਦਿਲ ਦਹਿਲਾਉਣ ਤੇ ਰੱਖ ਦੇਣ ਵਾਲੀ ਕਰਤੂਤ ਨੇ ਛੱਬੀ ਬੇਕਸੂਰ ਲੋਕਾਂ ਦੀ ਜਾਨ ਲਈ ਹੈ। ਇਸ ਤੋਂ ਬਾਅਦ ਦੇ ਦੋਵਾਂ ਦੇਸ਼ਾਂ ਵਿਚਾਲੇ ਜੋ ਤਣਾਅ ਦਾ ਮਾਹੌਲ ਬਣਿਆ ਹੈ, ਉਸ ਨੂੰ ਪੂਰੀ ਤਰ੍ਹਾਂ ਪੂਰੀ ਦੁਨੀਆ ਨੇ ਮਹਿਸੂਸ ਕੀਤਾ ਹੈ। ਖਾਸ ਕਰ ਪੰਜਾਬ ਦੇ ਕਈ ਇਲਾਕਿਆਂ ਵਿੱਚ ਬਲੈਕ ਆਊਟ ਨੇ ਲੋਕਾਂ ਨੂੰ ਪਰੇਸ਼ਾਨ ਪਰੇਸ਼ਾਨੀ ਅਤੇ ਖੌਫ ਦੇ ਪਛਤਾਵੇ ਹੇਠ ਘਰਾਂ ਵਿੱਚ ਵੜ ਕੇ ਰਹਿਣ ਲਈ ਮਜਬੂਰ ਕੀਤਾ ਹੈ। ਇਹਨਾਂ ਇਸ ਨਾਲ ਦੋਵਾਂ ਮੁਲਕਾਂ ਵਿਚਾਲੇ ਪ੍ਰਭਾਵਿਤ ਹੋਇਆ ਵਪਾਰ ਹਾਲੇ ਤੱਕ ਲੀਹ ਤੇ ਨਹੀਂ ਆ ਸਕਿਆ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਵੱਲੋਂ ਸਿੰਧੂ ਜਲ ਸੰਧੀ ਨੂੰ ਮੁਲਤਵੀ ਕਰ ਦਿੱਤਾ ਗਿਆ ਹੈ। ਭਾਰਤ ਲਗਾਤਾਰ ਦਾਅਵਾ ਕਰਦਾ ਆ ਰਿਹਾ ਹੈ ਕਿ ਪਾਕਿਸਤਾਨ ਦੀ ਪਨਾਹ 'ਚ ਚੱਲ ਰਹੇ ਅੱਤਵਾਦੀ ਨੂੰ ਅੱਤਵਾਦ ਨੂੰ ਜਦੋਂ ਤੱਕ ਇਹ ਗੁਆਂਢੀ ਮੁਲਕ ਨੱਥ ਨਹੀਂ ਪਾਉਂਦਾ, ਉਦੋਂ ਤੱਕ ਦੋਵਾਂ ਮੁਲਕਾਂ ਵਿਚਾਲੇ ਸ਼ਾਂਤੀ ਦਾ ਪਸਾਰਾ ਨਹੀਂ ਹੋ ਸਕਦਾ। ਹੁਣ ਪਾਕਿਸਤਾਨ ਕੰਨੀਓਂ ਜੋ ਖਬਰ ਆ ਰਹੀ ਹੈ, ਉਸ ਨਾਲ ਇਹ ਇਹ ਰਿਸ਼ਤੇ ਸੁਧਰਨ ਦੇ ਰਾਹ ਤੇ ਪੈ ਸਕਦੇ ਸਕ ਸਕਣ ਅਤੇ ਆਸਾਰ ਬਣ ਸਕਦੇ ਹਨ। ਦਰਅਸਲ ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਵੱਲੋਂ ਚਲਾਏ ਗਏ ਆਪਰੇਸ਼ਨ ਸਿੰਦੂਰ ਨੇ ਪਾਕਿਸਤਾਨ ਨੂੰ ਚੰਗੀ ਤਰ੍ਹਾਂ ਹਲੂਣਿਆ ਹੈ। ਅੱਤਵਾਦ ਨੇ ਅੱਤਵਾਦ ਨੇ ਅੱਤਵਾਦ ਨੇ ਹਮ ਮਾਮਲੇ 'ਚ ਮੈਂ ਨਾ ਮੈਨੂੰ ਵਾਲੇ ਅੜੀਅਲ ਰਵੱਈਏ ਨੇ ਤੋਂ ਹੁਣ ਇਸ ਮੁਲਕ ਇਹ ਮੁਲਕ ਥੋੜ੍ਹਾ ਨਰਮ ਪੈ ਪੈਂਦਾ ਦਿਸ ਰਿਹਾ ਹੈ। ਪਾਕਿਸਤਾਨ 'ਚ ਸੱਤਾ 'ਚ ਭਾਈਵਾਲ ਪਾਕਿਸਤਾਨ ਪੀਪਲਜ਼ ਪਾਰਟੀ ਦੇ ਚੇਅਰਮੈਨ, ਸਾਬਕਾ ਵਿਦੇਸ਼ ਮੰਤਰੀ ਬਿਲਾਵਲ ਭੁੱਟੋ ਜ਼ਰਦਾਰੀ ਨੇ ਕਿਹਾ ਹੈ ਕਿ ਪਾਕਿਸਤਾਨ ਲਸ਼ਕਰ ਏ ਤੋਇਬਾ ਦੇ ਸੰਗਠਨਾਂ ਹਾਫਿਜ਼ ਸਈਦ ਨੇ ਜੈਸ਼ ਏ ਮੁਹੰਮਦ ਦੇ ਸਰਗਨਾ ਮਸੂਦ ਅਜ਼ਹਰ ਨੂੰ ਭਾਰਤ ਨੂੰ ਸੌਂਪਣ ਲਈ ਤਿਆਰ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।